ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਆ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ ਪੱਚੀ ਵੱਡੀਆਂ ਖਬਰਾਂ ਤੇ। ਬੰਗਲਾਦੇਸ਼ ਵਿੱਚ ਹਿੰਦੂਆਂ ਨੂੰ ਨਿਸ਼ਾਨਾ ਬਣਾਉਣ ਤੇ ਕੇਂਦਰ ਸਰਕਾਰ ਨੇ ਜਤਾਈ ਚਿੰਤਾ, ਕਿਹਾ ਸਥਿਤੀ ਤੇ ਰੱਖੀ ਜਾ ਰਹੀ ਹੈ ਨੇੜਿਓਂ ਨਜ਼ਰ। ਬੰਗਲਾਦੇਸ਼ ਤੋਂ ਇੱਕ ਸੌ ਨੜਿਨਵੇਂ ਭਾਰਤੀ ਵਾਪਸ ਪਰਤੇ, ਏਅਰ ਇੰਡੀਆ ਦਾ ਜਹਾਜ਼ ਢਾਕਾ ਤੋਂ ਪੁੱਜਿਆ ਦਿੱਲੀ। ਬੰਗਲਾਦੇਸ਼ ਸੰਕਟ, ਕੱਪੜਾ ਉਦਯੋਗ ਲਈ ਅੰਤਰਰਾਸ਼ਟਰੀ ਖਰੀਦਦਾਰ ਮੁੜ ਸਕਦੇ ਹਨ ਭਾਰਤ ਵੱਲ ਨੂੰ, ਵਪਾਰ ਦਾ ਬਦਲ ਸਕਦਾ ਹੈ ਚਿਹਰਾ। ਅੜਤਾਲੀ ਘੰਟਿਆਂ ਵਿੱਚ ਭਾਰਤ ਛੱਡ ਸਕਦੀ ਹੈ ਸ਼ੇਖ ਹਸੀਨਾ, ਮੁਹੰਮਦ ਯੂਨਸ ਨੂੰ ਬੰਗਲਾਦੇਸ਼ ਦੀ ਅੰਤਰਿਮ ਸਰਕਾਰ ਦਾ ਬਣਾਇਆ ਗਿਆ ਮੁਖੀ। ਕੋਈ ਵੀ ਸੂਬਾ ਬੰਗਾਲ ਮਾਡਲ ਅਪਣਾਉਣਾ ਨਹੀਂ ਚਾਹੇਗਾ, ਟੀਐਮਸੀ ਸਾਂਸਦ ਦੇ ਸਵਾਲ ਤੇ ਅਮਿਤ ਸ਼ਾਹ ਦਾ ਤੰਜ਼। ਕੋਲਕਾਤਾ ਦੇ ਹਸਪਤਾਲਾਂ ਵਿੱਚ ਬੰਗਲਾਦੇਸ਼ੀ ਮਰੀਜ਼ਾਂ ਦੀ ਗਿਣਤੀ ਵਿੱਚ ਆਈ ਭਾਰੀ ਗਿਰਾਵਟ, ਅੰਕੜਾ ਇੱਕ ਸੌ ਅੱਸੀ ਤੋਂ ਘਟ ਕੇ ਹੋਇਆ ਚੌਰਾਸੀ। ਦਿੱਲੀ ਸਰਕਾਰ ਵੱਲੋਂ ਆਜ਼ਾਦੀ ਦਿਵਸ ਸਮਾਰੋਹ ਵਿੱਚ ਆਤਿਸ਼ੀ ਲਹਿਰਾਉਣਗੇ ਰਾਸ਼ਟਰੀ ਝੰਡਾ, ਕੇਜਰੀਵਾਲ ਨੇ ਲੈਫਟੀਨੈਂਟ ਗਵਰਨਰ ਨੂੰ ਲਿਖਿਆ ਪੱਤਰ। ਰਾਹੁਲ ਗਾਂਧੀ ਸੰਤ ਹਨ, ਭਾਜਪਾ ਸੰਸਦ ਮੈਂਬਰ ਨਿਸ਼ੀਕਾਂਤ ਦੂਬੇ ਨੇ ਵਿਰੋਧੀ ਧਿਰ ਦੇ ਆਗੂ ਤੇ ਕੱਸਿਆ ਤੰਜ਼। ਹਰਿਆਣਾ ਵਿੱਚ ਕਿਸਾਨਾਂ ਨੂੰ ਐਮਐਸਪੀ ਨੂੰ ਲੈ ਕੇ ਬੀਜੇਪੀ ਕਾਂਗਰਸ ਦੀ ਲੜਾਈ, ਸੀਐਮ ਸੈਣੀ ਨੇ ਕਿਹਾ ਸਾਰੀਆਂ ਫਸਲਾਂ ਤੇ ਦਿੱਤੀ ਗਈ ਐਮਐਸਪੀ, ਭੁਪਿੰਦਰ ਹੁੱਡਾ ਨੇ ਕਿਹਾ ਅਸੀਂ ਕਾਨੂੰਨੀ ਗਾਰੰਟੀ ਕਾਨੂੰਨ ਬਣਾਵਾਂਗੇ। ਜੀਵਨ ਸਿਹਤ ਬੀਮਾ ਤੇ ਜੀਐਸਟੀ ਦੇ ਖਿਲਾਫ ਵਿਰੋਧੀਆਂ ਦਾ ਵੱਡਾ ਪ੍ਰਦਰਸ਼ਨ, ਸਰਕਾਰ ਨੇ ਤਿੰਨ ਸਾਲਾਂ ਵਿੱਚ ਚੌਵੀ ਹਜ਼ਾਰ ਪੰਜ ਸੌ ਤੀਹ ਕਰੋੜ ਰੁਪਏ ਕੀਤੇ ਇਕੱਠੇ। ਵਕੀਲ ਤੇ ਨਾਰਾਜ਼ ਸੀਜੇਆਈ ਚੰਦਰਚੂੜ ਨੇ ਕਿਹਾ ਇੱਕ ਦਿਨ ਤੁਸੀਂ ਮੇਰੀ ਸੀਟ ਤੇ ਬੈਠੋਗੇ ਅਤੇ ਆਪਣੀ ਜਾਨ ਬਚਾਉਣ ਲਈ ਭੱਜੋਗੇ। ਇਸਰੋ ਪੰਦਰਾਂ ਅਗਸਤ ਨੂੰ ਧਰਤੀ ਨਿਰੀਖਣ ਉਪਗ੍ਰਹਿ ਅੱਠ ਕਰ ਸਕਦਾ ਹੈ ਲਾਂਚ, ਸ਼੍ਰੀ ਹਰੀਕੋਟਾ ਕੇਂਦਰ ਤੋਂ ਹੋਵੇਗਾ ਲਾਂਚ। ਮਨੀ ਲਾਂਡਰਿੰਗ ਮਾਮਲੇ ਵਿੱਚ ਦੋ ਹਜ਼ਾਰ ਬਾਈ ਦੇ ਫੈਸਲੇ ਖਿਲਾਫ ਮੁੜ ਵਿਚਾਰ ਪਟੀਸ਼ਨ ਤੇ ਸੁਪਰੀਮ ਕੋਰਟ ਵਿੱਚ ਅੱਜ ਹੋਵੇਗੀ ਸੁਣਵਾਈ। ਬਸੰਤਗੜ੍ਹ ਉਧਮਪੁਰ ਵਿੱਚ ਮੁੱਠਭੇੜ ਤੋਂ ਬਾਅਦ ਕੀਤੀ ਜਾ ਰਹੀ ਅੱਤਵਾਦੀਆਂ ਦੀ ਭਾਲ, ਸੰਘਣੇ ਜੰਗਲ ਵਿੱਚ ਥਾਂ-ਥਾਂ ਕੀਤੇ ਗਏ ਸਖਤ ਸੁਰੱਖਿਆ ਦੇ ਪ੍ਰਬੰਧ। ਲਾਲ ਕ੍ਰਿਸ਼ਨ ਅਡਵਾਨੀ ਅਪੋਲੋ ਹਸਪਤਾਲ ਵਿੱਚ ਦਾਖਲ, ਡੇਢ ਮਹੀਨੇ ਵਿੱਚ ਤੀਜੀ ਵਾਰ ਵਿਗੜੀ ਸਿਹਤ, ਤੀਹ ਨੇ ਕਿਹਾ ਰੂਟੀਨ ਚੈੱਕਅਪ ਲਈ ਲਿਆਂਦਾ ਗਿਆ ਸੀ।
ਯੂਪੀਐਸਸੀ ਦੀ ਚੋਣ ਰੱਦ ਕਰਨ ਖਿਲਾਫ ਹਾਈ ਕੋਰਟ ਪੁੱਜੀ ਪੂਜਾ ਖੇਡਕਰ। ਕਮਿਸ਼ਨ ਨੇ ਆਈਏਐਸ ਦਾ ਅਹੁਦਾ ਖੋਹ ਲਿਆ, ਪ੍ਰੀਖਿਆ ਦੇਣ ਤੇ ਵੀ ਲਗਾਈ ਪਾਬੰਦੀ। ਪਹਿਲੀ ਤਿਮਾਹੀ ਵਿੱਚ ਟੀਵੀਐਸ ਦਾ ਮੁਨਾਫਾ ਤੇਈ ਫੀਸਦੀ ਵੱਧ ਕੇ ਪੰਜ ਸੌ ਸਤੱਤਰ ਕਰੋੜ ਰੁਪਏ, ਮਾਲੀਆ ਸੋਲਾਂ ਫੀਸਦੀ ਵੱਧ ਕੇ ਅੱਠ ਹਜ਼ਾਰ ਤਿੰਨ ਸੌ ਛਿਹੱਤਰ ਕਰੋੜ ਹੋਇਆ। ਵੇਦਾਂਤਾ ਦਾ ਮੁਨਾਫਾ ਚੁਰੰਜਾ ਫੀਸਦੀ ਵੱਧ ਕੇ ਹੋਇਆ ਪੰਜ ਹਜ਼ਾਰ ਪਚਾਨਵੇਂ ਕਰੋੜ। ਪਹਿਲੀ ਤਿਮਾਹੀ ਵਿੱਚ ਆਮਦਨ ਛੇ ਫੀਸਦੀ ਵੱਧ ਕੇ ਪੈਂਤੀ ਹਜ਼ਾਰ ਦੋ ਸੌ ਉਨਤਾਲੀ ਕਰੋੜ ਰੁਪਏ ਹੋਈ। ਸ਼ੇਅਰ ਨੇ ਇੱਕ ਸਾਲ ਵਿੱਚ ਚੁਹੱਤਰ ਫੀਸਦੀ ਦਿੱਤਾ ਰਿਟਰਨ। ਤ੍ਰਿਯੁਗਨੀ ਨਾਰਾਇਣ ਦੇ ਨੌਜਵਾਨ ਜੰਗਲ ਵਿੱਚ ਫਸੇ ਯਾਤਰੀਆਂ ਲਈ ਬਣੇ ਦੂਤ, ਬਚਾਈ ਤੇਰਾਂ ਦੀਆਂ ਜਾਨਾਂ। ਯਮੁਨਾ ਵਿੱਚ ਡੁੱਬੇ ਤਿੰਨ ਸ਼ਰਧਾਲੂ, ਦੋ ਦੀ ਮੌਤ। ਅਮਾਵਸਿਆ ਮੌਕੇ ਇਸ਼ਨਾਨ ਕਰਨ ਗਏ ਸੀ, ਹਾਦਸੇ ਤੋਂ ਤਿੰਨ ਕਿਲੋਮੀਟਰ ਦੂਰ ਮਿਲੀਆਂ ਲਾਸ਼ਾਂ। ਰਾਜਸਥਾਨ ਵਿੱਚ ਹੜ੍ਹ ਦੀ ਸਥਿਤੀ, ਹਿਮਾਚਲ ਵਿੱਚ ਦੋ ਹੋਰ ਮਿਲੀਆਂ ਲਾਸ਼ਾਂ, ਉੱਤਰਾਖੰਡ ਸਮੇਤ ਕਈ ਸੂਬਿਆਂ ਵਿੱਚ ਅਲਰਟ ਜਾਰੀ। ਹਰਿਆਣਾ ਵਿੱਚ ਇਸ ਵਾਰ ਮੌਨਸੂਨ ਰਿਹਾ ਕਮਜ਼ੋਰ, ਬਾਰਿਸ਼ ਪਚੱਤਰ ਤੋਂ ਅੱਸੀ ਫੀਸਦੀ ਘਟੀ, ਝੋਨੇ ਦੀ ਫਸਲ ਵੀ ਹੋ ਸਕਦੀ ਹੈ ਪ੍ਰਭਾਵਿਤ। ਪੰਜਾਹ ਕਿਲੋ ਤੋਂ ਸੌ ਗ੍ਰਾਮ ਵੱਧ ਭਾਰ ਕਾਰਨ ਪੈਰਿਸ ਓਲੰਪਿਕ ਤੋਂ ਬਾਹਰ ਹੋਈ ਵਿਨੇਸ਼ ਫੋਗਾਟ। ਭਾਰਤੀ ਹਾਕੀ ਟੀਮ ਸੋਨ ਤਮਗੇ ਦੀ ਦੌੜ ਤੋਂ ਬਾਹਰ, ਜਰਮਨੀ ਨੇ ਚੁਰੰਜਵੇਂ ਮਿੰਟ ਵਿੱਚ ਗੋਲ ਕਰਕੇ ਸੈਮੀਫਾਈਨਲ ਵਿੱਚ ਤਿੰਨ ਦੋ ਨਾਲ ਜਿੱਤ ਕੀਤੀ ਦਰਜ। ਭਾਰਤ ਅਤੇ ਸ਼੍ਰੀਲੰਕਾ ਵਿਚਾਲੇ ਵਨਡੇ ਸੀਰੀਜ਼ ਦਾ ਤੀਜਾ ਅਤੇ ਆਖਰੀ ਮੈਚ ਕੋਲੰਬੋ ਵਿੱਚ ਖੇਡਿਆ ਜਾਵੇਗਾ। ਦੂਜਾ ਵਨਡੇ ਜਿੱਤਣ ਤੋਂ ਬਾਅਦ ਸ਼੍ਰੀਲੰਕਾ ਸੀਰੀਜ਼ ਵਿੱਚ ਇੱਕ ਜ਼ੀਰੋ ਨਾਲ ਹੈ ਅੱਗੇ। ਪਹਿਲਾ ਵਨਡੇ ਮੈਚ ਹੋਇਆ ਸੀ ਟਾਈ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।